ਆ ਪੱਟੀ ਯਾਰ ਇਧਰੋਂ ਦੋ ਗੱਟੇ ਕੋਈ।
ਬਹਿਣੀਵਾਲ ਦੀ ਮੰਡੀ 'ਚ ਕੰਡੇ ਚੈੱਕ ਕਰਦੇ ਹੋਏ ਸਰਪੰਚ ਸਾਹਿਬ, ਸਾਰੀ ਪੰਚਾਇਤ। ਆ ਦੋ ਗੱਟੇ ਚੱਕ ਲਿਓ।
ਚੱਕ ਲਓ, ਚੱਕ ਲਓ। ਰੌਲੇ ਵਾਲੇ ਪਈ ਜਾਂਦੇ ਨੇ, ਹੋਰ ਕਰੋ, ਕਰੋ ਚੈੱਕ, ਚੰਗੀ ਗੱਲ ਹੈ।
ਵੱਧ ਹੈ ਇਹਦੇ ਚ, ਤਾਹਾਂ ਨੂੰ ਜਾਂਦਾ ਕੰਡਾ ਇਹ ਤਾਂ।
ਕਿੰਨੀ ਵੱਧ ਦੇ, ਕੱਢ ਕੇ ਦੇਖੋ ਕਿੰਨੀ ਵੱਧ ਹੈ ਜੀ।
ਆਪਾਂ ਤਾਂ ਕੰਪਿਊਟਰ ਕੰਡਾ ਨਹੀਂ ਲਿਆਂਦਾ, ਇਹ ਤਾਂ ਇਸੇ ਤੇ ਵੱਧ ਹੈ।
ਕੰਡਾ ਲਿਆਵਾਂਗੇ।
ਇੰਨੀ ਵੱਧ ਆ? ਕਿਹਦਾ, ਕਿਹੜਾ ਆੜ੍ਹਤੀ ਆ? ਆੜ੍ਹਤੀ ਕਿਹੜਾ, ਕਿਹੜਾ ਆੜ੍ਹਤੀ ਆ?
ਆ ਇੰਨਾ ਬੰਦ ਕਰ ਦੋ।
ਬੁਲਾ, ਕਿੱਥੇ ਆ ਸੇਠ ਨੂੰ?
ਸੱਦ ਉਹਨਾਂ ਸੇਠਾਂ ਨੂੰ, ਕਿੱਥੇ?
ਨਵਾਂ ਬੰਦਾ ਤਾਂ।
ਕੋਈ ਤੋਲਦਾ ਨਵਾਂ ਪੁਰਾਣਾ, ਤੂੰ ਸੇਠ ਸੱਦ ਕਿੱਥੇ ਆ? ਆ ਲੈ ਹੋਰ ਪਾਤੀ।
ਨਵਾਂ ਬੰਦਾ ਫਿਰ ਕਿਉਂ ਲਾਉਣੇ ਹੋ?
ਤੁਸੀਂ ਜਾਣ ਫਿਰ ਇਹ ਕੰਮ ਨਾ ਕਰੋ, ਫਸਾ ਲੈ।
ਮੈਂ ਤਾਂ ਹੁਣੇ ਆਇਆ ਹੂੰ ਬਾਬੂ ਜੀ, ਮੈਂ ਤਾਂ
ਬੁਲਾ ਬਈ ਸੇਠ ਨੂੰ।
ਆ ਇੱਥੇ ਰੱਖ, ਇੱਥੇ ਰੱਖ ਲੈ, ਆ ਗੱਟਾ ਚੱਕਿਆ ਰੱਖ ਲੈ। ਇੱਥੇ ਰੱਖ ਲੈ।
ਆ ਤਾਂ ਇਹਦੇ ਚੋਂ ਵੱਧ ਕੱਢੀ ਆ, ਆ ਗੱਟਾ ਲਾ, ਹੋਰ ਪੱਟ
ਹੋਰ ਲਾ, ਇੱਥੇ ਰੱਖ ਲਈ ਗੱਟਾ, ਇੱਥੇ ਰੱਖ ਲੈ, ਇੱਥੇ ਰੱਖ ਲੈ।
ਹੋਰ ਜੀ ਸ਼ਾਹ ਜੀ, ਠੀਕ ਹੈ ਜੀ।
ਦੋ ਤਿੰਨ ਛੱਡ ਕੇ ਲਿਆ, ਦੋ ਤਿੰਨ ਛੱਡ ਕੇ ਜਲਦੀ ਲੈਣ ਤੋਂ ਪੱਟ ਲਾ।
ਪੰਜ ਚਾਰ ਗੱਟੇ ਤੋਲੋ।
ਨਹੀਂ, ਹਾਂ ਨਹੀਂ ਪੱਟਣੇ ਆ ਤਾਂ ਤੁਹਾਡੇ ਪਹਿਲੇ ਨੇ, ਇੱਥੋਂ ਪੱਟ।
ਆ ਬਚਾ ਲਓ, ਲੈ ਲਓ, ਬਚਾ ਲਓ।
ਹੋਰ ਠੀਕ ਹੈ ਬਾਈ,
ਇਹ ਵੀ ਵੱਧ।
ਇਹ ਵੀ ਵੱਧ ਗਿਆ।
ਇਹਨੂੰ ਸੱਟ ਕੇ ਕੱਢ, ਇਹਨੂੰ ਅੱਡ ਰੱਖ ਲਿਆ।
ਇਹਨੂੰ ਇੱਥੇ ਰੱਖ, ਪੀਪੇ।
ਪੀਪੇ ਚ ਪਾ ਲਾ।
ਝੋਲੇ ਚ ਪਾ ਲੈਣੇ, ਲੈ।
ਆ ਲੈ।
ਕਿੱਥੋਂ ਲਾਈਵ? ਕੱਢ ਤਾਂ ਦੇ ਲਾਈਵ।
ਅੱਧਾ ਕਿਲੋ ਕਣਕ ਹੈ ਘੱਟੋ ਘੱਟ।
ਹਰੇਕ ਗੱਟੇ ਮੰਗ ਰਹੇ। ਕੌਣ ਤੋਲਦਾ ਤੁਹਾਡੇ ਜਾਂ ਇਸ
ਮੈਂ ਤਾਂ ਹੁਣੇ ਆਇਆ ਹੂੰ।
ਕਿਹੜਾ ਆੜ੍ਹਤੀ ਤੁਹਾਡਾ? ਆਹ ਦੱਸੋ ਜੀ ਹੁਣ। ਹਰੇਕ ਦੋ ਗੱਟੇ ਤੋਲੇ, ਦੋਹਾਂ ਚ
ਦੋਨਾਂ ਚ ਉਹਦੇ ਚ ਪਾਈਆ ਸੀ, ਇਹਦੇ ਚ ਅੱਧਾ ਕਿਲੋ ਵੱਧ ਹੈ।
ਕਿਹੜੇ ਆੜ੍ਹਤੀ ਆ, ਕਿਹੜਾ ਹੈਗਾ?
ਮਾਰਿਆ, ਮੈਨੂੰ ਗੱਲ ਜਾਈ ਜਾਂਦੀ ਸੀ।
ਤੇਲੂ ਪ੍ਰੇਮ ਕੇ? ਬੁਲਾਓ ਮਾੜਾ ਜਿਹਾ ਆੜ੍ਹਤੀ ਨੂੰ ਬਈ।
ਬੁਲਾ ਬਈ ਉਹ ਮੁੰਡੇ ਉੱਧਰ।
ਬਾਈ, ਪੱਤਰਕਾਰ ਸੱਦ ਯਾਰ, ਦੁਕਾਨ ਤੇ ਕਾਰਵਾਈ ਕਰਾਵਾਂਗੇ।
ਖੜ ਜੋ, ਬਦਨਾਮੀ ਹੋਣੀ ਆੜ੍ਹਤੀਆਂ ਦੀ। ਇਹ ਦੂਜੇ ਚੈੱਕ ਕਰੋ ਉਹਨਾਂ ਦੇ ਫਿਰ। ਆਹ ਤਾਂ ਹੋ ਗਏ ਨਾ ਦੋ ਗੱਟੇ ਇਹਨਾਂ ਦਾ।
ਇਹ ਦੋ ਗੱਟੇ।
ਹੋਰ ਤੇਰੀ ਕਣਕ ਹੈ? ਤੁਹਾਡੀ ਹੈ? ਆਹ ਤੁਹਾਡੇ ਸਾਹਮਣੇ ਨਿਕਲੇ ਨੇ ਵੱਧ। ਪਤਾ ਨਹੀਂ ਸੀ ਪਹਿਲਾਂ ਹੁਣ।
ਨਾ, ਸਾਨੂੰ ਕੋਈ ਪਤਾ ਅੱਛਾ, ਚਾਰ ਇੱਥੇ ਬੈਠੇ ਆ ਭਰਾਵਾ।
ਨਹੀਂ, ਪਤਾ ਨਹੀਂ ਸੀ। ਪਤਾ ਲੱਗਿਆ ਨਹੀਂ।
ਗੱਟੇ ਮਗਰ ਤੁਹਾਡੇ ਮਗਰ ਆਹ ਕਣਕ ਪਈ।
ਚਲਾਈ, ਚਲਾਈ, ਲਾਈਵ ਚਲਾ ਦੇ।
ਪਹਿਲਾਂ ਵਾਲੇ ਦੀ ਆਹ ਪਈ ਆ।
ਆਹ ਦੇਖੋ ਬਈ, ਕਿਸ ਤਰ੍ਹਾਂ ਲੁੱਟ ਹੋ ਰਹੀ ਹੈ ਕਿਸਾਨਾਂ ਦੀ। ਸਰਪੰਚ ਸਾਹਿਬ ਨੇ ਆ ਕੇ ਦੇਖਿਆ, ਚੈੱਕ ਕਰਿਆ ਇੱਕ ਗੱਟੇ ਚੋਂ।
ਰਾਤ ਨੂੰ ਤੋਲਾਂਗੇ।
ਇੱਕ ਅੱਧਾ ਗੱਟਾ
ਯਾਰ ਕੁਝ ਟਾਈਮ ਲਿਆ ਲਿਆ।
ਆਹ ਗੱਟਾ ਹੋਰ ਪੱਟ
ਚੱਕੋ ਚੱਕੋ ਜਾਂ ਗੱਟਾ ਲੈ ਕੇ ਆਓ।
ਨਹੀਂ, ਮੇਰੇ ਨਹੀਂ ਜੀ।
ਆ ਕਰੋ ਬਾਈ ਸ਼ੇਅਰ। ਪਿੰਡ ਬਹਿਣੀਵਾਲ ਤੋਂ ਅੱਜ ਮਿਤੀ ਕਿੰਨੀ ਕਲੇ?
ਅੱਜ ਬਾਈ 20 20/4 ਨੂੰ ਮੰਡੀ ਚੈੱਕ ਕਰਦੇ ਹੋਏ ਸਰਪੰਚ ਸਾਹਿਬ।
20 ਤਰੀਕ ਨੂੰ ਮੰਡੀ ਅਸੀਂ ਪਹਿਲਾਂ ਆਏ ਨਹੀਂ ਸੀ, ਹੁਣ ਸਾਨੂੰ ਜਦੋਂ ਗੱਲ ਲੱਗੀ ਸਾਡੇ ਕੋਲ ਤਾਂ ਇੱਥੇ ਆਏ ਅਸੀਂ।
ਠੀਕ ਹੈ, ਵਧੀਆ ਹੋ ਗਿਆ,
ਦੋ ਗੱਟੇ ਚੁੱਕੇ ਆ, ਦੋਹਾਂ ਚੋਂ ਅੱਧਾ ਕਿਲੋ ਵਾਂਗੂ ਨਿਕਲੀ ਜਾਂਦੀ ਹੈ ਵੱਧ।
ਆਹ ਕਣਕ ਵੀ ਦਿਖਾ ਦਈਏ ਬਾਈ ਆਪਾਂ।
ਕਣਕ ਆ ਭਈ ਇੱਕ ਗੱਟੇ ਚੈੱਕ ਕਰਾ।
ਇੱਕ ਗੱਟੇ ਚੋਂ ਬਾਈ ਦੇਖੋ, ਇੱਕ ਗੱਟੇ ਚੋਂ ਇੰਨੀ ਕਣਕ ਨਿਕਲੀ ਹੈ।
ਸਰਪੰਚ ਨੇ ਆਪਣੇ ਨਗਰ ਦੀ ਸਾਰਿਆਂ ਨੇ।
ਚਾਰ ਬੰਦੇ।
ਤਿੰਨੇ ਪਿੰਡਾਂ ਨੇ ਬਾਈ।
ਚਾਰ ਬੰਦੇ ਬੈਠੇ ਸੀ ਜ਼ਿਮੀਂਦਾਰਾਂ ਦੇ ਕੰਡੇ ਦੇ ਕੋਲੇ, ਵਿਚਾਰਿਆਂ ਨੂੰ ਚਾਰਾਂ ਨੇ।
ਹਜੇ ਰਾਤ ਵਾਲੇ 40 ਰਾਤ ਵੀ ਕਿੰਨੀ ਕਰ ਲੈਣੇ ਸਾਰੇ ਅੜਤੀਆਂ।
ਲਿਆ ਲਿਆ ਲਿਆ।
ਲੈ।